ਜੱਗ ਮੂਹਰੇ ਝੂਠਾ ਹੱਸ ਲੈਨੇ ਆ, ਹੰਝੂਆਂ ਨਾਲ ਅੱਖਾਂ ਧੋਂਦੇ ਨਹੀਂ। ਦਿਲ ਟੁੱਟੇ ਤੇ ਮੁੰਡਿਆਂ ਨੂੰ ਵੀ ਦੁੱਖ ਹੁੰਦਾ ਹੈ, ਬਸ ਕੁੜੀਆਂ ਵਾਂਗੂ ਰੋਂਦੇ ਨਹੀਂ।
ਸਬਰਾਂ ਦੀ।
ਕੀ ਕਰਦੀ ਆ? Good morning. ਅੱਜ ਤੁਹਾਡਾ ਭਰਾ ਰਾਤੀ ਮੰਡੀ ਸੀ, ਉਹਨੂੰ ਛੁੱਟੀ ਕਰ ਲਈ ਫਿਰ? ਅੱਜ ਉਹ ਨੀਂਦ ਪੂਰੀ ਕਰੂਗਾ?
ਖੇਡਣ ਜਾਊਗਾ, ਫੋਨ ਤੇ ਲੱਗਾ ਰਹੂਗਾ।
ਮਤਲਬ ਨੀਂਦ ਨਹੀਂ ਪੂਰੀ ਕਰਦਾ। ਤੁਹਾਨੂੰ ਇਸ ਗੱਲ ਤੇ ਗੁੱਸਾ ਵਾ?
ਨੀਂਦ ਇਹਦੀ ਪੂਰੀ ਵੀ ਹੋ ਗਈ ਕਿ?
ਹਾਂਜੀ, ਤੁਸੀਂ ਰਹਿ ਗਏ, ਤੁਸੀਂ ਬੋਲੋ, ਬੋਲੋ ਜੀ, ਕੀ ਕਹਿਣਾ?
ਨੀਂਦ ਇਹਦੀ ਪੂਰੀ ਵੀ ਹੋ ਗਈ।
ਤੈਨੂੰ ਲੈ ਕੇ ਜਾਓਗੇ ਅੱਜ ਨਾਲ ਤੁਸੀਂ?
ਮਾਮੇ ਨਾਲ ਅੱਜ ਤੇਰੇ ਨਾਲ ਕੀ ਵਾਕਿਆ ਬਣਿਆ ਤੜਕੇ ਤੜਕੇ?
ਇਹਨੂੰ ਨਾ ਤੁਸੀਂ ਆਪਦੇ ਨਾਲ ਹੀ ਖੇਤ ਲੈ ਜਾਓ।
ਕਾਹਤੋਂ?
ਕਿਆ ਫਿਰ ਘਰੇ ਫੋਨ ਦੇਖੂਗਾ, ਤੁਸੀਂ ਆਪਦੇ ਨਾਲ ਲੈ ਜਾਓ।
ਲੈ ਜਾਣਾ, ਹੁਣੇ ਮੰਡੀ ਲੈ ਜਾਣਾ ਇਹਨੂੰ।
ਠੀਕ, ਆਪਦੇ ਨਾਲ।
ਲੈ ਜਾਈਏ? ਉਦਾਂ ਤਾਂ ਤੂੰ ਕਹਿੰਦੀ ਮੇਰੇ ਭਰਾ ਨੂੰ ਵੀ ਥੱਲੇ ਤਾਰੋ।
ਤੇ ਉਹ ਘੱਟਾ ਮਿੱਟੀ ਸੀ ਉਦਣ।
ਨਹੀਂ, ਉਧਰ ਘੱਟਾ ਮਿੱਟੀ ਸੀ ਅੱਜ।
ਹੁਣ ਵੀ ਘੱਟਾ ਮਿੱਟੀ ਆ।
ਨਹੀਂ, ਹੁਣ ਨਹੀਂ ਘੱਟਾ ਮਿੱਟੀ।
ਕੀ ਹੋਇਆ ਤੇਰੇ ਨਾਲ ਸਵੇਰੇ, ਉਹ ਵੀ ਗੱਲ ਦੱਸ ਹੀ ਦੇ ਅੱਜ।
ਅੱਜ ਮੰਮਾ ਜੀ ਮੈਨੂੰ ਸਵੇਰੇ ਕਹਿੰਦੇ ਕਿ ਤੁਸੀਂ ਮੈਨੂੰ ਮਾਂ ਨਾ ਕਹਿਓ ਜੇ ਤੁਸੀਂ ਲੜਨਾ ਹੀ ਆ ਤਾਂ। ਤੇ ਲੈ ਫਿਰ ਮੰਮਾ ਜੀ ਜਦੋਂ ਤੁਹਾਡੇ ਨਾਲ ਲੜਦੇ ਤੇ ਜਦੋਂ ਅਸੀਂ ਕਹਿੰਦੇ ਤੁਸੀਂ ਲੜੇ ਕਾਹਤੋਂ, ਉਦੋਂ ਕਹਿੰਦੇ ਆ ਕਿ ਪਿਆਰ ਆ ਸਾਡਾ, ਤੇ ਫਿਰ ਜਦੋਂ ਅਸੀਂ ਲੜਦੇ ਫਿਰ ਸਾਡਾ ਵੀ ਤਾਂ ਪਿਆਰ ਹੀ ਹੁੰਦਾ ਵਾ ਫਿਰ।
ਤੁਹਾਡੇ ਦੋ ਭੈਣਾਂ 'ਚ ਪਿਆਰ ਆ?
ਹਾਂਜੀ।
ਜੱਫੀ ਪਾਓ ਫਿਰ, ਜੱਫੀ ਪਾਓ। ਆਏ ਓਏ, ਆਏ ਓਏ, ਜੱਫੀ ਨਹੀਂ ਪਾਈ ਚਾਹੀ ਤਰ੍ਹਾਂ। ਪਿਆਰ ਵਾਲੀ ਆ, ਹੁਣ ਪਿਆਰ ਆ।
ਕਿੱਸੀਆਂ ਕਰਦੇ ਇੱਕ ਦੂਜੇ ਨੂੰ।
ਪਾ ਨੂੰ ਗੁੱਸਾ ਚੜ ਗਿਆ ਹੁਣ। ਅੱਗੋਂ ਕੀ ਸਟੈਪ ਚੱਕਿਆ?
ਫਿਰ ਮੈਂ ਕਿਹਾ ਕਿ ਫਿਰ ਤੁਸੀਂ ਮੈਨੂੰ ਵੀ ਨਾ ਕੁੜੀ ਕਿਹਾ ਕਰੋ, ਨਾ ਮੇਰਾ ਕੋਈ ਬਰਥਡੇ ਬੂਰਡੇ ਮਨਾਇਓ, ਨਾ ਹੀ ਮੈਨੂੰ ਕੁਛ ਲਿਆ ਕੇ ਦੇ। ਫਿਰ ਮੰਮਾ ਜੀ ਨੂੰ ਮੈਂ ਕਿਹਾ ਕਿ ਫਿਰ ਤੁਹਾਨੂੰ ਵੀ ਤਾਂ ਹੋਊਗਾ ਹੀ ਫਿਰ। ਤੇ ਮੰਮਾ ਜੀ ਕਹਿੰਦੇ ਤੂੰ ਤਾਂ ਪਰਸਨਲੀ ਬਾਹਲਾ ਥਿੰਕ ਕਰੀ ਜਾ। ਮੈਂ ਕਿਹਾ ਕਿ ਮੈਂ ਕਿਹੜਾ ਓਵਰ ਥਿੰਕਿੰਗ ਕੀਤੀ ਆ? ਹਾਂ, ਫਿਰ ਤੁਸੀਂ ਗੱਲ ਹੀ ਐਡੀ ਵੱਡੀ ਕਹੀ ਆ, ਤੇ ਫਿਰ ਕਹਿਣਾ ਤਾਂ ਹੈਗਾ ਹੀ ਆ ਫਿਰ ਮੈਂ ਵੀ।
ਨਹੀਂ ਪੁੱਤ, ਮਾਵਾਂ ਤਾਂ ਫਿਰ ਪਿਆਰ ਹੀ ਕਰਦੀ।
ਉਹ ਸਿਖਾਉਂਦੀ, ਇਹਦੀ ਮੰਮੀ ਕਹਿੰਦੀ ਮੈਂ ਤੈਨੂੰ ਸਿਖਾਉਂਦੀ ਆ, ਕਹਿੰਦੀ ਅਸੀਂ ਵੀ ਤੁਹਾਨੂੰ ਸਿਖਾਉਂਦੇ ਹੀ ਹੁੰਦੇ ਆ।
ਫਿਰ ਮੈਂ ਕਿਹਾ ਕਿ ਮਾਸੀ ਜੀ, ਫਿਰ ਤੁਸੀਂ ਵੀ ਕਹਿ ਦਿਓ ਕਿ ਫਿਰ ਸਾਨੂੰ ਭੈਣ ਨਾ ਕਹੀਂ, ਠੀਕ ਆ? ਤੇ ਫਿਰ ਉਸ ਤੋਂ ਕਹਿ ਦੇਣਾ ਮੈਂ ਵੀ, ਉਦੋਂ ਵੀ ਅਸੀਂ ਸਿਖਾਉਂਦੇ ਹੀ ਪਏ ਸੀਗੇ।
ਹਾਂ, ਗੁੱਡ ਬਈ, ਜਿੱਦਾਂ ਹਾਂ, ਇੱਕ ਹੱਥ ਤਾੜੀ ਇੱਕ ਹੱਥ ਨਾਲ ਥੋੜੀ ਵੱਜਦੀ, ਜੋ ਤੂੰ ਸਹੀ ਆਪਦੇ ਤੇ ਵੀ ਲਾਗੂ ਹੁੰਦੇ ਸਾਰੇ ਨਿਯਮ। ਠੀਕ ਆ ਕਿ ਨਹੀਂ? ਹੁਣ ਤੁਸੀਂ ਕੱਲ ਛੁੱਟੀ ਕਰ ਲਈ, ਤੁਹਾਨੂੰ ਕਿਵੇਂ ਦਾ ਫੀਲ ਹੋਇਆ?
ਬਹੁਤ ਵਧੀਆ।
ਬਹੁਤ ਵਧੀਆ। ਤੇ ਆ ਮੇਰਾ ਕੰਮ ਪਤਾ ਕਿੰਨਾ ਪਿਆ ਸੀ, ਮੈਂ ਸਾਰਾ ਕੰਪਲੀਟ ਕਰ ਲਿਆ। ਹੁਣ ਮੈਨੂੰ ਖੁਸ਼ੀ ਬੜੀ ਹੋਈ ਜਾਂਦੀ ਸਕੂਲ ਜਾਣ ਦੀ।
ਸਕੂਲ ਹੀ ਹੋ।
ਤੇ ਮੈਂ ਕਿਹੜਾ ਉੱਥੇ ਰਾਤ ਰਹਿਣੀ ਆ? ਹੁਣ ਜੀ ਬਸ ਆ ਹੀ ਜਾਣਾ ਮੈਂ ਮੁੜ ਕੇ।
ਹਾਂਜੀ, ਹਾਂਜੀ, ਚਲੋ ਬਾਏ ਬਾਏ ਕਰ ਜਾ। ਹਾਂ, ਹਾਂਜੀ ਭੈਣ ਜੀ, ਤੜਕੇ ਲੱਗ ਗਏ ਤੁਸੀਂ। ਮੌਸਮ ਚੇਂਜ ਹੋ ਗਿਆ, ਜ਼ੁਕਾਮ ਹੋਣ ਲੱਗ ਪਿਆ ਨਾ।
ਤੇ ਹੋਣਾ ਹੀ ਆ ਜ਼ੁਕਾਮ, ਹੁਣ ਠੰਡ ਆਉਣੀ ਆ।
Good morning, have a nice day.
ਮਹੀਨਾ ਕਿਹੜਾ ਜਾਂਦਾ ਪਿਆ?
ਅਕਤੂਬਰ।
ਤੇ ਫੇਰ ਨਵੰਬਰ ਚੜ੍ਹ ਕੇ ਚੱਲਿਆ, 2 ਦਿਨ ਰਹਿ ਗਏ।
Hard copy.
ਸਾਡੀ ਕੰਮ ਵਾਲੀ ਆ ਗਈ ਜੀ, ਮੈਨੂੰ ਕੌਫੀ ਲਿਆ ਕੇ ਦਿੱਤੀ ਆ। ਤੇ ਇਹਨੇ ਵਿਆਹ ਕਰਾ ਲਿਆ? ਕਦੋਂ ਕਰਾਇਆ ਇਹਨੇ ਵਿਆਹ? ਚੂੜਾ ਪਾਈ ਫਿਰਦੀ ਆ ਆਪਣੀ ਕੰਮ ਵਾਲੀ।
ਉਹ ਉਦੋਂ ਦਾ ਹੀ ਹੋ ਗਿਆ ਬਸ।
ਲੰਡੇ ਕੇ ਨਹੀਂ ਵਿਆਹੀ ਗਈ ਭਾਵੇਂ?
ਜਦੋਂ ਦਾ ਹੋ ਗਿਆ ਬਸ ਹੋ ਗਿਆ।
ਲੰਡੇ ਕੇ ਆਪਣੇ ਚੂੜੇ ਵਾਲੀ ਆਪਣੇ ਕੰਮ ਵਾਲੀ ਸਾਡੀ ਵਿਆਹੀ ਗਈ ਨਾ। ਸੋਸੇ ਤੇ ਆਪਣੇ ਘਰੇ ਕਵਾਈ ਹੋਈ ਵਾਪਸ ਫੇਰ ਕਿ ਉੱਥੇ ਉਹਨਾਂ ਨੇ ਕੰਮ ਨਹੀਂ ਰੱਖਿਆ ਉਹਨਾਂ ਨੇ ਇੱਥੇ ਇਹਨੂੰ?
ਨਹੀਂ, ਉੱਥੇ ਕੰਮ ਲਾਉਂਦੇ ਨਹੀਂ, ਫਿਰ ਮੇਰਾ ਜੀ ਨਹੀਂ ਲੱਗਾ, ਮੈਂ ਕਿਹਾ ਇੱਥੇ ਹੀ ਕੰਮ ਠੀਕ।
ਤੋਬਾ ਤੋਬਾ, ਕੰਮ ਵਾਲੀ ਐਕਸਪੈਂਸਿਵ ਆ ਵਾਹ ਹਨਾ।
ਫਿਰ ਕੰਮ ਤੋਂ ਬਗੈਰ ਜੀ ਨਹੀਂ ਲੱਗਦਾ।
ਹੂੰ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਉੱਠਣ ਨੂੰ ਹੋ ਗਈ ਸੀ ਲੇਟ। ਦਿਨ ਬਹੁਤ ਵੱਡਾ ਚੜ੍ਹ ਚੁੱਕਾ ਸੀ ਤੇ ਬਾਰੀ ਵਿੱਚ ਦੀ ਜਦ ਬਾਹਰ ਉੱਠ ਕੇ ਝਾਕਿਆ ਤੇ ਬਾਹਰ ਮੀਂਹ ਪੈ ਰਿਹਾ ਸੀ। ਵੇਖ ਕੇ ਮੌਸਮ ਬੜਾ ਹੀ ਮਨ ਖੁਸ਼ ਹੋਇਆ, ਕਿਉਂਕਿ ਇੰਨੀ ਗਰਮੀ 'ਚ ਇੰਨਾ ਵਧੀਆ ਮੌਸਮ। ਉੱਠ ਕੇ ਫਿਰ ਸਭ ਤੋਂ ਪਹਿਲਾਂ ਮੈਂ ਕੀਤੀ ਬੈੱਡ ਸ਼ੀਟਾਂ ਚੇਂਜ, ਕਮਰੇ ਦੀ ਕੀਤੀ ਸਫਾਈ, ਕਿਉਂਕਿ ਚਾਹ ਪੀਣ ਦਾ ਕੋਈ ਮਨ ਨਹੀਂ ਸੀ, ਸਿਰ ਦਰਦ ਨਾਲ ਫਟ ਰਿਹਾ ਸੀ। ਤੇ ਬੈੱਡ ਸ਼ੀਟਾਂ ਵਿਛਾਉਣ ਤੋਂ ਬਾਅਦ ਆਪਾਂ ਗਏ ਨੀਚੇ। ਨੀਚੇ ਜਾ ਕੇ ਦੇਖਿਆ ਕਿਚਨ ਦੇ ਵਿੱਚ ਭਾਂਡੇ ਪਏ, ਕਿਉਂਕਿ ਜਗਦੀਪ ਸਵੇਰੇ ਅੱਜ ਚਾਹ ਬਣਾਈ ਸੀ ਤੇ ਉਵੇਂ ਦਾ ਉਵੇਂ ਹੀ ਕਿਚਨ ਪਿਆ ਸੀ। ਇੱਕ ਜਨਾਨੀ ਜਦ ਉੱਠਦੀ ਹੈ, ਉਹ ਘਰ ਉੱਠ ਕੇ ਆਪਣਾ ਕਿਚਨ ਸਭ ਤੋਂ ਪਹਿਲਾਂ ਸੰਭਾਲਦੀ ਹੈ। ਰਾਤ ਦੇ ਭਾਂਡੇ ਪਏ ਸੀ। ਮੈਂ ਡੇਲੀ ਜਦੋਂ ਸੁਬਾਹ ਉੱਠਦੀ ਨਹੀਂ ਤਾਂ ਇਹ ਭਾਂਡੇ ਸੰਭਾਲ ਲੈਣੀ। ਆ ਕੇ ਫਿਰ ਸਭ ਤੋਂ ਪਹਿਲਾਂ ਕਿਚਨ ਦੇ ਵਿੱਚ ਕੀਤੇ ਭਾਂਡੇ ਸਾਫ਼। ਭਾਂਡੇ ਸਾਫ਼ ਕਰਨ ਤੋਂ ਬਾਅਦ ਜਿਹੜੇ ਭਾਂਡੇ ਸੁੱਕੇ ਪਏ ਸੀ ਰਾਤ ਦੇ, ਉਹ ਸਾਰੇ ਸਾਂਭੇ। ਉਹ ਸਾਂਭਣ ਤੋਂ ਬਾਅਦ ਨਾਲ ਦੀ ਨਾਲ ਸੋਚ ਰਹੀ ਸੀ ਕਿ ਇੱਕ ਦਿਨ ਅੱਜ ਮੈਂ ਉੱਠਣ ਨੂੰ ਲੇਟ ਹੋ ਗਈ ਹਾਂ ਤੇ ਅੱਜ ਮੇਰੇ ਕਿੰਨੇ ਕੰਮ ਰੁਕ ਗਏ। ਅੱਜ ਮੇਰਾ ਵਾਹਿਗੁਰੂ ਦੀ ਧੂਫ ਜੋਤ ਲੇਟ ਹੋ ਗਈ ਸੀ, ਅੱਜ ਮੇਰੇ ਸਾਰੇ ਕੰਮ ਲੇਟ ਹੋ ਗਏ ਸੀ, ਮੇਰਾ ਇੰਨਾ ਸਿਰ ਦੁਖ ਰਿਹਾ ਸੀਗਾ। ਫਿਰ ਕਿਉਂਕਿ ਆਲਰੇਡੀ 11 ਵੱਜ ਚੁੱਕੇ ਸੀ, ਮੈਂ ਸੋਚਿਆ ਚੱਲ ਆਪਣੇ ਲਈ ਲੰਚ ਨਾਲ ਹੀ ਬਣਾ ਲੈਂਦੀ ਹਾਂ। ਲੰਚ ਬਣਾਉਣ ਤੋਂ ਬਾਅਦ ਮੈਂ ਆਪਣੇ ਲਈ ਬਣਾਉਣੀ ਸੀ ਨਾਲ ਸੌਸ, ਤੇ ਮੈਂ ਪਾਇਆ ਫੁੱਲ ਮਖਾਣੇ, ਵਿੱਚ ਪਾਇਆ ਦਹੀਂ ਤੇ ਨਾਲ ਪਾਏ ਕਾਜੂ ਤੇ ਉਹਨੂੰ ਜਾ ਕੇ ਮਿਕਸ ਕਰ ਲਿਆ ਨਮਕ ਪਾ ਕੇ, ਕਾਲੀ ਮਿਰਚ। ਤੇ ਮੈਂ ਇਹ ਥੋੜ੍ਹੀ ਜਿਹੀ ਬਣਾ ਲੈਂਦੀ ਹੁੰਦੀ ਹਾਂ ਪੇਸਟ ਜਿਹੀ, ਜਿਹਦੇ ਨਾਲ ਮੈਨੂੰ ਸੌਖਾ ਰਹਿੰਦਾ। ਵੈਸੇ ਵੀ ਇਹ ਡਾਈਟ ਮੈਂ ਪਿਛਲੇ ਇੱਕ ਮਹੀਨੇ ਤੋਂ ਫੋਲੋ ਕਰ ਰਹੀ ਹਾਂ ਤੇ ਮੈਂ ਆਪਣੀਆਂ ਦਵਾਈਆਂ ਤੋਂ ਬਹੁਤ ਦੂਰ ਹਾਂ। ਕਮ ਸੇ ਕਮ ਮੈਨੂੰ ਦਵਾਈਆਂ ਨਹੀਂ ਖਾਣੀਆਂ ਪੈ ਰਹੀਆਂ, ਹੈਲਦੀ ਡਾਈਟ ਫੋਲੋ ਕਰ ਰਹੀ ਹਾਂ। ਕੋਸ਼ਿਸ਼ ਕਰ ਰਹੀ ਹਾਂ ਜਿੰਨਾ ਮੈਂ ਆਪਣੇ ਆਪ ਨੂੰ ਕੰਮ ਕਰ ਲਾਈਕ ਫਿਜ਼ੀਕਲੀ ਐਕਟਿਵ ਰੱਖ ਸਕਾਂ, ਫਿਜ਼ੀਕਲੀ ਐਕਟਿਵ ਰੱਖਦੀ ਹਾਂ, ਬਾਹਰ ਅੰਦਰ ਜਾਂਦੀ ਹਾਂ ਤੇ ਹੈਲਦੀ ਖਾਣਾ ਖਾਣ ਦੀ ਕੋਸ਼ਿਸ਼ ਕਰਦੀ ਹਾਂ, ਜਿਹਦੇ ਨਾਲ ਮੈਨੂੰ ਫਿੱਟ ਵੀ ਫੀਲ ਹੁੰਦਾ। ਬਟ ਅੱਜ ਬਹੁਤ ਟਾਈਮ ਬਾਅਦ ਮੈਂ ਟੇਸਟ ਕਰਕੇ ਦੇਖੀ ਫਿਰ ਪੇਸਟ ਤੇ ਮੈਨੂੰ ਬੜੀ ਸਵਾਦ ਲੱਗੀ। ਪੇਸਟ ਤਾਂ ਚਲੋ ਬਣ ਕੇ ਰੈਡੀ ਸੀ। ਹੁਣ ਸੋਚਿਆ ਕਿ ਬਾਊਲ ਦੇ ਵਿੱਚ ਪਾਉਂਦੀ ਹਾਂ ਆਪਣਾ ਲੰਚ ਤੇ ਨਾਲ, ਕਿਉਂਕਿ ਚਾਹ ਹਜੇ ਵੀ ਨਹੀਂ ਸੀ ਮੈਂ ਪੀਤੀ, ਮੈਨੂੰ ਚਾਹ ਪੀਣ ਦਾ ਮਨ ਨਹੀਂ ਸੀ, ਕਿਉਂਕਿ ਮੇਰਾ ਇਹ ਸੀ ਕਿ ਪਹਿਲਾਂ ਮੈਡੀਸਨ ਖਾਵਾਂ, ਮੈਡੀਸਨ ਖਾ ਕੇ ਥੋੜ੍ਹਾ ਜਿਹਾ ਬੈਟਰ ਹੋਊਂਗੀ, ਕਿਉਂਕਿ ਘਰ ਦੇ ਹੋਰ ਵੀ ਬਹੁਤ ਸਾਰੇ ਕੰਮ ਕਰਨੇ ਸੀ। ਫਿਰ ਆਪਾਂ ਆਪਦੀ ਬਣਾਈ ਹੋਈ ਪੇਸਟ ਪਾਈ। ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਤੁਸੀਂ ਵੀ ਟਰਾਈ ਕਰ ਸਕਦੇ ਹੋ। ਜਿਨ੍ਹਾਂ ਨੂੰ ਸੈਲਡ ਵੱਲੋਂ ਚੰਗੇ ਨਹੀਂ ਲੱਗਦੇ, ਇਹ ਪੇਸਟ ਬਣਾ ਕੇ ਖਾਓ, ਬਹੁਤ ਟੇਸਟੀ ਲੱਗਦੀ ਹੈ। ਔਰ ਬਚੀ ਹੋਈ ਪੇਸਟ ਨੂੰ ਮੈਂ ਫਰਿੱਜ ਦੇ ਵਿੱਚ ਸਟੋਰ ਕਰ ਲੈਂਦੀ ਹੁੰਦੀ ਹਾਂ, ਤਾਂ ਜੋ ਨੈਕਸਟ ਡੇ ਵੀ ਇਹਨਾਂ ਨੂੰ ਯੂਜ਼ ਕਰ ਸਕਾਂ। ਬਾਕੀ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਤਰੀਕਾ ਕਿਵੇਂ ਦਾ ਲੱਗਾ। ਹਰ ਇੱਕ ਦੀ ਆਪਣੀ ਆਪਣੀ ਰੂਟੀਨ ਹੈ, ਹਰ ਕੋਈ ਆਪਣੀ ਰੂਟੀਨ ਫੋਲੋ ਕਰਦਾ। ਮੈਂ ਵੀ ਕੋਸ਼ਿਸ਼ ਕਰਦੀ ਹਾਂ ਸੋ ਜਿੰਨਾ ਹੋ ਸਕੇ ਆਪਦੇ ਆਪ ਨੂੰ ਹੈਲਦੀ ਰੱਖ ਸਕਾਂ, ਤਾਂ ਜੋ ਆਪਣੇ ਆਪ ਨੂੰ ਹੈਲਦੀ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਬਚੀ ਹੋਈ ਪੇਸਟ ਰੱਖ ਕੇ ਫਰਿੱਜ 'ਚ ਆਪਾਂ ਲੱਗੇ ਆਪਦਾ ਲੰਚ ਕਰਨ ਤੇ ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ। ਮਿਲਦੇ ਹਾਂ ਨੈਕਸਟ ਵਲੌਗ 'ਚ। Bye bye.
ਮੱਛਰ ਤੁਸੀਂ ਦੇਖ ਹੀ ਸਕਦੇ ਹੋ ਸਵੇਰ ਸਵੇਰ ਦੇ ਟਾਈਮ ਬਹੁਤ ਹੀ ਜ਼ਿਆਦਾ, ਠੀਕ ਨਹੀਂ? ਗੁੱਡ ਮਾਰਨਿੰਗ ਵੈਸੇ ਸਾਰਿਆਂ ਨੂੰ, ਵੀਰ ਭਰਾਵਾਂ ਨੂੰ। ਆ ਇੱਕ ਕਵਿਤਾ ਪੜ੍ਹਦਾ ਪਿਆ, ਬੜੀ ਵਧੀਆ ਲੱਗੀ। ਕਹਿੰਦਾ, ਜੇ ਤੈਨੂੰ ਵੀ ਮੁੰਡਾ ਹੋਣ ਦਾ ਮੌਕਾ ਮਿਲੇ। ਕਹਿੰਦਾ, ਵਿੱਚ ਮਹਿਫਲ ਕਿਉਂ ਆਉਣਾ ਜਾਣਾ ਪੈਂਦਾ, ਐਡੀ ਕੀ ਮਜਬੂਰੀ ਆ। ਫੇਰ ਸ਼ਾਇਦ ਖੌਰੇ ਤੈਨੂੰ ਸਮਝ ਆਊ ਕਿ ਕਿਉਂ ਦੁਨੀਆਦਾਰੀ ਵੀ ਜ਼ਰੂਰੀ ਆ। ਨਾ ਮਿਲੇ ਰੋਣ ਨੂੰ ਗਲ ਕਿਸੇ ਦਾ, ਨਾ ਹੌਂਕੇ ਨਾਲ ਹੌਂਕਾ ਮਿਲੇ। ਤੂੰ ਵੀ ਦੇਖੀਂ ਕਦੇ ਆਜ਼ਾਦ ਹੋ ਕੇ, ਜੇ ਤੈਨੂੰ ਮੁੰਡਾ ਹੋਣ ਦਾ ਮੌਕਾ ਮਿਲੇ। ਕੱਲ੍ਹ ਦਾ ਬਹਾਇਆ ਸੀ ਇਹਨਾਂ ਨੇ ਤੇ ਹੁਣ ਜਾ ਕੇ ਸੁਣੀ ਆ। ਹਾਲੇ ਹੁਣ ਆਏ ਆ ਪੱਖੇ ਤੇ। ਕੱਲ੍ਹ ਇਹ ਚੱਪਲਾਂ ਗਵਾ ਕੇ ਚਲ ਗਏ, ਅੱਜ ਹੋਰ ਨਾ ਕੋਈ ਗਵਾ ਕੇ ਚੱਲ ਜੀਂ ਤੂੰ। ਠੀਕ ਹੈ ਨਾ? ਧਿਆਨ ਨਾਲ। ਆਹ ਚੱਪਲ ਗਵਾ ਗਿਆ ਉੱਤੇ ਖੜੇ ਖੜੇ ਦਾ। ਹੁਣ ਅੱਜ ਧਿਆਨ ਨਾਲ। ਵੀਡੀਓ ਬਣਾ ਰਹੇ हैं क्या? ਯੈਸ, ਸਨੈਪਚੈਟ ਪਾਏਂਗੇ ਆਪਕੀ, ਸਟੋਰੀ ਡਾਲੇਂਗੇ ਹਮ। ਲੈ ਵੀ ਯਾਰ, ਕੀ ਹਲਦੀ ਨੇ ਤਾਂ ਸਿਰਾ ਹੀ ਕਰਾ ਛੱਡਿਆ ਸੀ ਤੇ। ਔਖਾ ਹੀ ਆ ਕੰਮ।
ਕਿਵੇਂ ਮਾਹੌਲ?
ਵਧੀਆ।
ਜੋ ਵੀ ਆ ਤੇ ਮਾਮਿਆਂ ਜਿੱਡਾ ਹੋ ਗਿਆ ਨਾ ਹੁਣ।
ਬਰਾਬਰ ਹੀ ਕਰ ਗਿਆ ਕੰਮ।
ਇਹ ਤੋਂ ਵੱਧ ਜਾਣਾ ਇਹਨੇ ਅਜੇ ਹੋਰ।
ਇਹਨੇ ਟਰਾਲੀਆਂ ਇਹਨੇ ਲਿਆਇਆ ਕਰਨੀਆਂ ਝੋਨੇ ਨੂੰ ਤੇ ਅਗਲੇ ਦੋ ਝੋਨਿਆਂ ਨੂੰ ਵੇਖੀ ਆਇਆ ਕਰਨਾ ਬੁੱਕਦਾ ਮੰਡੀ
ਕਣਕ ਤੇ ਆ ਜਾਇਆ ਕਰੂ ਜੁਵੀ।
ਨਹੀਂ।
ਕਣਕ ਤੇ ਤਾਂ ਲੈ ਆਇਆ ਕਰਾਂਗੇ ਟਰੈਕਟਰ।
ਨਹੀਂ, ਹਲੇ ਇਹਨੂੰ ਪਹਿਲਾਂ ਸਕੂਟਰੀ ਚਲਾਉਣੀ ਸਿਖਾਉਣੀ ਆ। ਇੱਕ ਵਾਰੀ ਸਕੂਟਰੀ ਬਹੁਤ ਭੰਦਾ ਸੀ। ਪਹਿਲਾਂ ਸਕੂਟਰ ਛੱਡ, ਜਰਦਾ ਜੁਰਦਾ ਲਿਆ, ਕੰਡਾ ਤੋਲੀਏ। ਹੈਂ, ਤੂੰ ਫੇਰ ਬੌਕਰ ਫੜ ਕੇ ਖਲੋ ਗਿਆ। ਇਹ 1.5 ਘੰਟਾ ਪਹਿਲਾਂ ਪੱਖੇ ਨਾਲ ਜੱਬਦੇ ਆ ਤੇ ਫਿਰ ਬੌਕਰ ਮਾਰਦੇ ਵੀਰ ਜੀ ਇਹਨੂੰ। ਔਖਾ ਹੀ ਆ ਇਹਨਾਂ ਦਾ ਵੀ। ਲਓ ਵੀ, ਬਾਬੇ ਦੀ ਮਿਹਰ ਨਾਲ ਝੋਨਾ ਹੁਣ ਮਾੜਾ ਜਿਹਾ ਵਧੀਆ ਰੰਗ ਜੇ ਚ ਨਿਕਲਿਆ ਜੇ। ਪਹਿਲਾਂ ਤਾਂ ਵਿੱਚ ਉਹ ਹਲਦੀ ਜਿਹੀ ਤੇ ਫੂਸ ਜਿਹਾ ਜ਼ਿਆਦਾ ਕਰਕੇ ਤੇ ਅੱਧੇ ਬੰਦੇ ਤਾਂ ਮੈਨੂੰ ਕਹਿ ਗਏ ਹਰੇ ਹੀ ਵਢਾਤਾ ਜੇ। ਫਿਰ ਉਹਨਾਂ ਨੂੰ ਸਮਝਾਇਆ, ਨਹੀਂ ਭਰਾਵਾ, ਸਾਨੂੰ ਮਾਰਾਂ ਬਹੁਤ ਪਈਆਂ, ਚੂਹੇ ਦੀ ਮਾਰ ਪਈ, ਪਾਣੀ ਦੀ ਮਾਰ, ਫਿਰ ਉੱਤੋਂ ਹਲਦੀ ਦੀ ਮਾਰ, ਫਿਰ ਵੀ ਚਲੋ ਵਧੀਆ, ਠੀਕ ਆ, ਗੁੱਡ ਵੈਲ।
ਆ ਗਈਆਂ ਫੌਜਾਂ, ਫੌਜਾਂ ਆ ਗਈਆਂ ਸਕੂਲੋਂ। Prabh ਐਂਡ ਤੇ ਹੌਲੀ ਹੌਲੀ। ਟੈਲ ਦੀ ਆਲੂ ਵਾਲੀਆਂ ਰੋਟੀਆਂ ਲਾਈਆਂ ਤੁਹਾਡੇ ਲਈ?
ਹੈਂ?
ਆਲੂ ਵਾਲੀਆਂ ਲਾਈਆਂ, ਸੱਚੀ ਪੁੱਛ ਲੈ ਭਾਵੇਂ।
ਬੋਤਲ ਕੱਢਿਓ।
ਸੱਚੀ ਲਾਈਆਂ। ਆਵੇ ਨਾਲ ਹੀ ਸਮਾਈਲ ਆ ਗਈ ਮੂੰਹ ਤੇ prabh ਦੇ, ਆਲੂ ਵਾਲੀਆਂ ਰੋਟੀਆਂ ਨਾ ਸੁਣ ਕੇ।
ਪਹਿਲਾਂ ਮੈਂ
ਕਿਉਂ ਚੈੱਕ ਕਰੋ, ਕਿਸੇ ਦਿਨ ਮੁੰਡੇ ਫੋਰਚੂਨਰ ਚੋਂ ਨਹੀਂ ਉਤਰਦੇ। ਅੱਜ ਸਕੂਟਰੀ ਨੂੰ ਧੱਕਾ ਲਾਉਂਦੇ ਮਾਸਟਰ ਨੂੰ। ਇਹ ਹਸਲ ਦੇ ਦਿਨ ਆ, ਇਹ ਸਟਰਗਲਿੰਗ ਡੇਜ਼ ਆ ਥੋੜੇ ਜਿਹੇ। ਕੋਈ ਨਹੀਂ, ਨਿਕਲ ਜਾਣਗੇ, ਟੈਨਸ਼ਨ ਨਹੀਂ ਲੈਣੀ, ਚੱਕ ਰਿਆਂਗੇ।
ਸਫਾਈ ਸ਼ਾਹ ਇਸ ਲੈਵਲ ਤੇ ਸੀਗਾ, 26 ਝੋਨਾ ਸੀ ਤੇ ਇਸ ਲੈਵਲ ਤੇ ਸਫਾਈ ਆ ਰਹੀ ਆ। ਮਤਲਬ ਆ ਕੱਚੇ ਕੁੱਚੇ ਜੇ ਉਹ ਪਰਾਲ ਨਹੀਂ ਬੰਨ ਦਿੱਤਾ, ਐ ਹੀ ਆ ਜੋ ਸਾਹਮਣੇ ਆ। ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਵਧੀਆ ਸਫਾਈ ਆਈ ਆ, ਮਤਲਬ ਪਰਾਲ ਦੇ ਢੇਰ ਨਹੀਂ ਉੱਤੇ ਆਏ।